ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਨਵਾਂ ਸ਼ਹਿਰ ਮੂਸਾਪੁਰ ਰੋਡ ਸਥਿਤ ਗਊਸ਼ਾਲਾ, ਜਿਹੜੀ ਬਾਂਕੇ ਬਿਹਾਰੀ ਸ਼੍ਰੀ ਗਊ ਬਾਂਕੇ ਬਿਹਾਰੀ ਗਊਸ਼ਾਲਾ, ਉੱਥੇ ਦੀ ਵੀਡੀਓ ਆ, ਜਿੱਥੇ ਅੱਜ ਇੱਕ ਪੰਛੀ ਵਿਹਾਰ, ਮਤਲਬ ਪੰਛੀਆਂ ਦੇ ਰਹਿਣ ਦੇ ਲਈ ਇੱਕ ਟਾਵਰ ਦਾ ਜਿਹੜਾ ਨਿਰਮਾਣ ਜਿਹੜਾ ਆ ਸ਼ੁਰੂ ਕਰਵਾਇਆ ਗਿਆ ਆ। ਜੈਨ ਸਮਾਜ ਵੱਲੋਂ, ਜਿਹੜਾ ਪ੍ਰਯਾਸ ਸੇਵਾ ਸੁਸਾਇਟੀ ਵੱਲੋਂ ਹੈ, ਸ਼੍ਰੀ ਬਾਂਕੇ ਬਿਹਾਰੀ ਗਊਸ਼ਾਲਾ ਦੇ ਵਿੱਚ ਇੱਕ ਕਰੀਬ ਪੈਂਹਠ ਫੁੱਟ ਉੱਚਾ ਜਿਹੜਾ ਆ ਪੰਛੀਆਂ ਦੇ ਰਹਿਣ ਲਈ ਇੱਕ ਟਾਵਰ ਬਣਾਇਆ ਜਾ ਰਿਹਾ ਆ, ਜਿਸ ਦੇ ਵਿੱਚ ਕਰੀਬ ਸਾਢੇ ਸੱਤ ਸੌ ਫਲੈਟ, ਜਿਵੇਂ ਕਿ ਘੋਂਸਲੇ ਪ- ਪੰਛੀਆਂ ਦੇ ਰਹਿਣ ਲਈ ਹੁੰਦੇ ਨੇ, ਉਸ ਤਰ੍ਹਾਂ ਦੇ ਸਾਢੇ ਸੱਤ ਸੌ ਜਿਹੜੇ ਫਲੈਟ ਪਾਏ ਜਾਣਗੇ ਤੇ ਉਸ ਦੇ ਵਿੱਚ ਜਿਹੜੇ ਪੰਛੀ ਜਿਹੜੇ ਆ ਰਹਿ ਰਹਿ ਸਕਦੇ ਨੇ, ਕਿਉਂਕਿ ਅਕਸਰ ਜਿਹੜਾ ਆ ਪੰਛੀਆਂ ਨੂੰ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਘੋਂਸਲੇ ਨਹੀਂ ਮਿਲਣ ਕਰਕੇ, ਕਿਉਂਕਿ ਜਿੱਦਾਂ ਦਾ ਵਾਤਾਵਰਨ ਹੋ ਚੁੱਕਾ ਆ, ਉਸ ਕਰਕੇ ਪੰਛੀ ਜਿਹੜੇ ਤਾਰਾਂ 'ਤੇ ਜਾਂ ਇਸ ਤਰ੍ਹਾਂ ਬੈਠੇ ਹੁੰਦੇ ਨੇ, ਤੇ ਇਸ ਤਰ੍ਹਾਂ ਪੰਛੀਆਂ ਦੀ ਇੱਕ ਜਾਣੀ ਕਿ ਰਹਿਣ ਦੇ ਲਈ ਇੱਕ ਜਿਹੜੇ ਘਰ ਬਣਵਾਏ ਜਾ ਰਹੇ ਨੇ। ਇਸ ਤਰ੍ਹਾਂ ਦਾ ਜਿਹੜੇ ਟਾਵਰ ਆ ਹੋਰ ਵੀ ਕਈ ਸ਼ਹਿਰਾਂ ਦੇ ਵਿੱਚ ਬਣੇ ਹੋਏ ਦੱਸੇ ਜਾ ਰਹੇ ਨੇ, ਪਰ ਨਵਾਂ ਸ਼ਹਿਰ ਦੇ ਵਿੱਚ ਇਹ ਪਹਿਲਾ ਪ੍ਰਯਾਸ ਆ ਪ੍ਰਯਾਸ ਸੇਵਾ ਸੁਸਾਇਟੀ ਦਾ ਕਿ ਪੰਛੀਆਂ ਦੇ ਰਹਿਣ ਦੇ ਲਈ ਜਿਹੜੇ ਆ ਘੋਂਸਲੇ ਬਣਾਏ ਜਾ ਰਹੇ। ਕਰੀਬ ਪੈਂਹਠ ਫੁੱਟ ਉੱਚਾ ਜਿਹੜਾ ਇਹ ਟਾਵਰ ਬਣੇਗਾ ਤੇ ਦੱਸਿਆ ਜਾ ਰਿਹਾ ਕਿ ਛੇ ਲੱਖ ਰੁਪਏ ਦੀ ਜਿਹੜੀ ਕਰੀਬ ਦੀ ਜਿਹੜਾ ਇਹਦੇ ਤੇ ਖਰਚਾ ਆਏਗਾ। ਜੈਨ ਸਮਾਜ ਵੱਲੋਂ, ਪ੍ਰਯਾਸ ਸੇਵਾ ਸੁਸਾਇਟੀ ਵੱਲੋਂ ਇੱਕ ਜਿਹੜਾ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਆ ਤੇ ਗਊਸ਼ਾਲਾ ਪ੍ਰਬੰਧਕਾਂ ਵੱਲੋਂ ਵੀ ਜਿਹੜਾ ਹੈ ਸਮਾਜ ਦੇ ਜਿਹੜਾ ਹੈ ਇਸ ਪੂਰੇ ਅ, ਕੰਮ ਦੇ ਲਈ ਉਹਨਾਂ ਦਾ ਧੰਨਵਾਦ ਕੀਤਾ। ਨਵਾਂ ਸ਼ਹਿਰ ਦੇ ਵਿੱਚ ਜਿਹੜਾ ਹੈ ਇਹ ਕੰਮ ਜਿਹੜਾ ਆ ਸ਼ੁਰੂ ਹੋ ਗਿਆ ਹੈ।
ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ। ਅੱਜ ਸਾਡੇ ਸ਼ਹਿਰ ਦੇ ਲਈ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਪੰਛੀ ਵਿਹਾਰ ਪ੍ਰਯਾਸ ਸੁਸਾਇਟੀ ਦੇ ਵੱਲੋਂ ਬਣਾਇਆ ਜਾ ਰਿਹਾ ਹੈ, ਜਿਸ ਦੇ ਲਈ ਜਗ੍ਹਾ ਸ਼੍ਰੀ ਬਾਂਕੇ ਬਿਹਾਰੀ ਗਊਸ਼ਾਲਾ ਵਾਲਿਆਂ ਨੇ ਦਿੱਤੀ ਹੈ। ਉਹਨਾਂ ਦਾ ਅਸੀਂ ਪ੍ਰਯਾਸ ਸੁਸਾਇਟੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹ ਇੱਕ ਟਾਵਰ ਬਣੇਗਾ, ਤਕਰੀਬਨ ਪਚਵੰਜਾ ਫੁੱਟ ਉੱਚਾ ਹੋਏਗਾ, ਜਿਸ ਵਿੱਚ ਤਕਰੀਬਨ ਸਾਢੇ ਸੱਤ ਸੌ ਫਲੈਟ ਹੋਣਗੇ, ਪੰਛੀ ਜਿਨ੍ਹਾਂ ਦੇ ਵਿੱਚ ਆ ਕੇ ਰਹਿਣਗੇ। ਇਹ ਫਲੈਟ ਬਿਲਕੁਲ ਸਾਫ਼ ਸੁਥਰੇ ਤੇ ਪਰਿਆਵਰਨ ਦੇ ਲਈ ਸੁਰੱਖਿਅਤ ਔਰ ਪੰਛੀਆਂ ਦੀ ਵੀ ਸੁਰੱਖਿਆ ਹੋਏਗੀ। ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਉਹ ਬਿਨਾਂ ਭੈ ਤੋਂ, ਕਿਸੇ ਵੀ ਜਾਨਵਰ ਦਾ ਉਹਨਾਂ ਨੂੰ ਭੈ ਨਹੀਂ ਹੋਏਗਾ, ਉਹ ਰਹਿ ਸਕਣਗੇ। ਔਰ ਇਹ ਪ੍ਰਯਾਸ ਸੁਸਾਇਟੀ ਨੇ ਇਸ ਦਾ ਜ਼ਿੰਮਾ ਲਿੱਤਾ ਹੈ ਇਸ ਟਾਵਰ ਨੂੰ ਬਣਾਉਣ ਦਾ। ਆਪ ਨੂੰ ਵੀ ਬਹੁਤ-ਬਹੁਤ ਬੇਨਤੀ ਹੈ ਕਿ ਜਿਹੜਾ ਵੀ ਗਊਸ਼ਾਲਾ ਮੂਸਾਪੁਰ ਰੋਡ ਸ਼੍ਰੀ ਬਾਂਕੇ ਬਿਹਾਰੀ ਗਊਸ਼ਾਲਾ ਵਿੱਚ ਆਵੇ, ਇਸ ਟਾਵਰ ਦਾ ਜ਼ਰੂਰ ਦੇਖ ਕੇ ਜਾਵੇ। ਧੰਨਵਾਦ।
ਗਊ ਮਾਤਾ ਦੀ।
ਅੱਜ ਨਵਾਂ ਸ਼ਹਿਰ ਸ਼੍ਰੀ ਬਾਂਕੇ ਬਿਹਾਰੀ ਗਊਸ਼ਾਲਾ ਦੇ ਵਿੱਚ ਪ੍ਰਯਾਸ ਸੇਵਾ ਸੁਸਾਇਟੀ ਵੱਲੋਂ ਪੰਛੀਆਂ ਵਾਸਤੇ, ਪੰਛੀਆਂ ਲਈ ਰੱਖ ਰਖਾਵ ਲਈ ਘਰ ਬਣਾਏ ਜਾ ਰਹੇ, ਜਿਹੜੇ ਛੇ ਮੰਜ਼ਿਲ ਉੱਚੇ ਬਣਨੇ ਆ। ਗੁਜਰਾਤ ਤੋਂ ਟੀਮ ਆਈ ਹੈ ਬਣਾਉਣ ਵਾਸਤੇ। ਅਸੀਂ ਇਹਨਾਂ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਏ ਹੋਏ ਸਾਰੇ ਮਹਿਮਾਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪ੍ਰਯਾਸ ਕੀਤਾ ਕਿ ਸਾਡੀ ਗਊਸ਼ਾਲਾ ਨੂੰ ਚੁਣਿਆ ਇਹਨਾਂ ਨੇ ਚੰਗੇ ਕੰਮ ਵਾਸਤੇ, ਸਾਨੂੰ ਚੰਗੇ ਕੰਮ ਤੇ ਲਾਉਣ ਲੱਗੇ ਆ। ਜੈ ਗਊ ਮਾਤਾ ਜੀ।